ਆਓ ਸਾਹਮਣੇ ਕਹਿੰਦੇ ਰੇਡ ਪਾਉਣ ਦੇ ਲਈ ਵਾਧਾ ਹੋਇਆ ਖੇਡ ਦੇ ਮੈਦਾਨ ਦੇ ਵਿੱਚ। ਕੁਆਟਰ ਫਾਈਨਲ ਮੈਚ ਖੇਡਿਆ ਜਾ ਰਿਹਾ ਹੈ। ਪਹਿਲਾ ਕੁਆਟਰ ਹੈ ਮੇਰੇ ਮਿੱਤਰੋ, ਦੂਜਾ। ਆਓ ਸਾਹਮਣੇ ਕਹਿੰਦੇ ਕੁਲਵਿੰਦਰ, ਬੱਲੇ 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 ਬੱਲੇ, ਕਾਕਾ ਮਿਉਂਦ, ਕਾਕਾ ਮਿਉਂਦ।
ਓਏ ਕਾਕਾ ਸਿਰਾ, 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 ਘੁੰਮ ਕੇ ਨਾਲ। ਇੱਥੇ।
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 ਸਾਰਾ ਰੌਲਾ ਹੀ ਨਾਵਾਂ ਦਾ।
ਮਾਰਦੇ ਪੱਟਾਂ ਤੇ ਥਾਪੀਆਂ, ਉਹ ਦੁੱਧ ਪੀਤਾ ਜਿਨ੍ਹਾਂ ਮਾਵਾਂ ਦਾ। ਮਾਰਦੇ ਪੱਟਾਂ ਤੇ ਥਾਪੀਆਂ, ਅੱਜ ਥਾਪੀਆਂ ਵੱਜਦੀਆਂ ਮੇਰੇ ਮਿੱਤਰੋ, ਅੱਜ ਥਾਪੀਆਂ ਵੱਜਦੀਆਂ। ਆਓ, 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 ਆਓ।
ਇੱਥੇ, ਇੱਥੇ। ਇਹ ਠਾਂ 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 ਹੋਈ ਪਈ ਐ।
ਗੱਗੀ ਖੜਾ ਹੈ। ਆਓ ਸਾਹਮਣੇ ਕਹਿੰਦੇ ਪੈ ਗਿਆ ਪੰਗਾ, ਪੈ ਗਿਆ ਪੰਗਾ, ਪੈ ਗਿਆ ਪੰਗਾ, ਪੈ ਗਿਆ ਪੰਗਾ, ਪੈ ਗਿਆ ਪੰਗਾ।
ਬਿੱਲਾ, ਬਿੱਲਾ। ਇਹ ਬਨੂੜ ਵਾਲਾ ਹੈ, ਐਡਵਾਂਸ ਇਲਾਕੇ ਦਾ ਹੈ। ਤਾਂ ਇੰਗਲੈਂਡ ਦੇ ਕੱਪ ਦਾ ਵੀ ਬੈਸਟ ਬਣਿਆ ਹੈ। ਕੈਨੇਡਾ ਦੇ ਵਿੱਚ ਵੀ ਕਹਿੰਦੇ ਲੋਕਾਂ ਦੇ ਦਿਲ ਜਿੱਤ ਕੇ ਆਹ ਬੱਲੇ ਬੱਲੇ ਕਰਵਾਈ ਹੈ। ਲਾ ਦੇ ਤੀਰ ਟਿਕਾ।
ਪਿਆਰ ਨਿੱਤ ਗੱਲਾਂ ਕਰਦਾ ਮੇਰੇ ਮਿੱਤਰੋ। ਆਓ ਸਾਹਮਣੇ, ਆਓ ਗੱਲ ਕਹਿੰਦੇ ਟਿਕਾਣੇ ਅੱਜ ਫਫੜੇ ਭਾਈ ਕਹਿੰਦੇ ਵੱਡੇ ਖੇਡ ਮੇਲੇ ਦੀ। ਆਓ ਧਰਤੀ ਕਹਿੰਦੇ ਸੰਤਾਂ ਮਹਾਂਪੁਰਸ਼ਾਂ ਦੀ ਹੈ। ਆਓ ਸਾਹਮਣੇ ਕਹਿੰਦੇ ਬਿੱਲਾ ਬਨੂੜ, ਬਿੱਲਾ ਬਨੂੜ, ਬਿੱਲਾ ਬਨੂੜ, ਬਿੱਲਾ ਬਨੂੜ, ਬਿੱਲਾ ਬਨੂੜ, ਬਿੱਲਾ ਬਨੂੜ। ਆਓ ਲਾ ਤਕੜਾ ਜੱਫਾ ਮੁੰਡੇ ਨੇ। ਓਏ
ਬਹਿ ਜਾ, ਬਹਿ ਜਾ, ਬਹਿ ਜਾ ਕਰਾ ਦਿੱਤੀ ਹੈ। ਆਓ ਆ ਗਿਆ ਕਹਿੰਦੇ ਇੰਗਲੈਂਡ ਦੇ ਸੀਜ਼ਨ ਦਾ ਪੰਜਵੇਂ ਨੰਬਰ ਦਾ ਰੇਡਰ। ਇਹ ਹੈ ਕਹਿੰਦੇ ਮਾਲਵਿੰਦਰ ਸਿੰਘ ਮਾਲਾ। ਆਓ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਕਦੇ ਖੇਡਦਾ ਕਹਿੰਦੇ ਸ਼ਾਹਕੋਟ ਲੁਆਇਨ ਦੇ ਲਈ। ਇਹ ਜਦੋਂ ਵੀ ਖੇਡਿਆ, ਇਹ ਜਿੱਤਿਆ ਹੀ ਆ ਮੇਰੇ ਮਿੱਤਰੋ। ਇਹ ਜਦੋਂ ਵੀ ਖੇਡਿਆ ਤੇ ਬੈਸਟ ਹੀ ਬਣਦਾ।
ਕਹਿੰਦੇ ਕੁਲਵਿੰਦਰ ਨਾਲ ਵੀ ਉਹ ਟਾਵੇਂ ਟਾਵੇਂ ਖੇਂਦੇ, ਮਿੱਤਰਾਂ ਦੇ ਕੱਪ ਤੇ ਕੁੜੇ ਦੇਖ ਲਲਕਾਰੇ ਪੈਂਦੇ, ਮਿੱਤਰਾਂ ਦੇ ਕੱਪ ਤੇ ਕੁੜੇ ਦੇਖ ਲਲਕਾਰੇ ਪੈਂਦੇ, ਲਲਕਾਰੇ।
ਇਹ ਇਕਲੌਤਾ ਖਿਡਾਰੀ ਹੈ ਜਿਹਨੇ ਵਰਲਡ ਕੱਪ ਦੇ ਵਿੱਚ ਕਬੱਡੀਆਂ ਪਾਈਆਂ। ਜ਼ਿਲ੍ਹੇ ਮਾਨਸਾ ਲਈ ਮਾਣ ਵਾਲੀ ਗੱਲ ਹੈ। ਮਿਉਂਦ ਪਿੰਡ ਦਾ ਕਾਕਾ। ਆਓ, ਆਓ, ਮਾਲਵਿੰਦਰ ਸਿੰਘ ਮਾਲਾ ਹੈ। ਓਏ ਮਾਲੇ ਨੂੰ ਕਿਹੜੇ ਕਿਹੜੇ ਅੜ ਗਿਆ ਕੁੰਡਾ ਹੈ, ਧੜਕਣ ਵੱਧਦੀ ਜਾਂਦੀ ਹੈ। ਇਧਰਲੇ ਪਾਸੇ 2 ਨੰਬਰ ਤੋਂ ਕੋਸ਼ਿਸ਼ ਕੀਤੀ ਹੈ। ਆਓ ਧਰਮਪੁਰੇ ਵਾਲਾ।